ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਆਪਣੇ ਹੀ ਦੇਸ਼ ਭਗਤ ਸੰਤ ਬਾਬਾ ਵਿਸਾਖਾਂ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਖੜੇ ਆ ਤੇ ਮੇਲਾ 4-5 ਦਸੰਬਰ ਨੂੰ। ਤੁਹਾਨੂੰ ਪੋਸਟਰ ਵਿਖਾ ਦਿੰਦੇ ਆ। ਪੋਸਟਰ ਵੇਖ ਸਕਦੇ ਆ ਤੁਸੀਂ, ਬੋਰਡ ਹੈ ਰੋੜੇ ਰੋੜੇ ਮਾਰੇ। ਹਾਂ, ਆਹ ਬੋਰਡ ਵੇਖ ਸਕਦੇ, 4-5 ਦਸੰਬਰ ਨੂੰ ਤੇ ਗੁਰਦੁਆਰਾ ਸਾਹਿਬ ਦੇ ਤਿਆਰੀਆਂ ਹੋ ਰਹੀਆਂ, ਲੜੀਆਂ ਲੱਗ ਰਹੀਆਂ ਪਿੰਡ ਦੇ ਘੇਰੇ ਘੇਰੇ। ਤੇ ਆਏ ਤੁਹਾਨੂੰ ਲੜੀਆਂ ਵੀ ਵਿਖਾਉਣੇ ਆ ਤੇ ਪਿੰਡ ਆਪਣਾ ਕਿਸ ਤਰ੍ਹਾਂ ਦਾ ਲੱਗਦਾ ਤੇ ਪਿੰਡ ਦਾ ਵਿਜ਼ਿਟ ਕਰਾਉਣਾ ਤੁਹਾਨੂੰ ਘੇਰੇ ਘੇਰੇ ਦਾ ਤੇ ਅੰਦਰ ਵੀ ਚੱਲ ਕੇ ਦਿਖਾਉਣੇ ਆ ਕਿੱਦਾਂ ਚੱਲ ਰਹੀ ਸੇਵਾ। ਤੇ ਆਜੋ ਮਿਲਦੇ ਆ ਫਿਰ। ਲਓ ਜੀ, ਲੜੀਆਂ ਲੱਗ ਗਈਆਂ ਤੇ ਮੇਲਾ ਆ ਗਿਆ ਨੇੜੇ। ਦਿਨ ਰਹਿ ਗਏ ਸਾਰੇ ਪੰਜ ਛੇ ਹੀ ਤੇ ਸਾਰੇ ਪਿੰਡ ਦੇ ਘੇਰੇ ਘੇਰੇ ਲੜੀਆਂ ਲੱਗ ਰਹੀਆਂ ਵਾ ਤੇ ਬਹੁਤ ਸੋਹਣਾ ਪਿੰਡ ਸਜਾ ਰਹੇ ਆ ਵੀਰ। ਤੇ ਆਜੋ ਤੁਹਾਨੂੰ ਕਰਾਉਣੇ ਆ ਵਿਜ਼ਿਟ। ਇਹ ਦੇਸ਼ ਭਗਤ ਸੰਤ ਬਾਬਾ ਵਿਸਾਖਾਂ ਸਿੰਘ ਜੀ, ਪਿੰਡ Dadeharsahib ਤੇ 4-5 ਦਸੰਬਰ ਨੂੰ ਮੇਲਾ ਤੇ ਅੱਜ ਲੜੀਆਂ ਲੱਗ ਰਹੀਆਂ ਤੇ 10 ਦਿਨ ਮੇਲਾ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਨਾਲ। ਆ ਬਾਹਰਲੀ ਦਰਸ਼ਨੀ ਡਿਉਢੀ ਆ ਤੇ ਆਪਣੇ ਸਾਰੇ ਪਿੰਡ ਦੇ ਘੇਰੇ ਘੇਰੇ ਲੜੀਆਂ ਲੱਗ ਰਹੀਆਂ ਵਾ। ਤੇ ਆਜੋ ਤੁਹਾਨੂੰ ਪਿੰਡ ਦਾ ਵਿਜ਼ਿਟ ਕਰਾਉਣੇ ਸਾਰਾ। ਤੇ ਕਿੱਦਾਂ ਲੱਗਾ, ਵੀਡੀਓ ਦੇ ਨਾਲ ਜੁੜੇ ਰਹੋ ਤੇ ਆਜੋ ਤੁਹਾਨੂੰ ਟੂਰ ਕਰਾਉਣੇ ਆ ਸਾਰੇ ਪਿੰਡ ਦਾ। 68ਵੀਂ ਬਰਸੀ ਦੇਸ਼ ਭਗਤ ਸੰਤ ਬਾਬਾ ਵਿਸਾਖਾਂ ਸਿੰਘ ਜੀ।
ਜਾਣਾ ਹੁਣ ਐ ਨੂੰ ਜਾਂਦੇ ਪਹਿਲਾਂ।
ਤੇ ਪਹਿਲਾਂ ਐ ਐ ਘੇਰੇ ਘੇਰੇ ਪਿੰਡ ਦੇ ਇੱਧਰ ਦੀ ਪਾ।
ਹਾਂ, ਫਿਰ ਪਾਉਣ ਲੱਗੇ।
ਸਹੀ ਸਹੀ ਤੇ ਸਹੀ ਜਾਣਦੇ ਬਾਹਰ ਗੱਲਾਂ ਬਾਤਾਂ ਕਰਨੀ। ਲਓ ਜੀ, ਆਪਣੇ ਸਾਰੇ ਪਿੰਡ ਦੇ ਘੇਰੇ ਘੇਰੇ ਲੜੀਆਂ ਸਜਾਈਆਂ ਜਾ ਰਹੀਆਂ ਵਾ। ਦੱਸਿਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਸਾਡਾ ਚਾਚਾ ਲੰਘ ਗਿਆ ਮੈਂਬਰ। ਬੰਦੇ ਵਿੱਚ ਬੰਦੇ ਵਿੱਚ ਦੀ ਲੰਘਦੇ ਤੁਹਾਨੂੰ ਦਿਖਾਈ ਜਾਂਦੇ ਆ ਤੇ ਥੋੜਾ ਸਲੋ ਸਲੋ ਸਪੀਡ ਨਾਲ ਜਾਂਦੇ ਮੁੰਡਿਆ। ਆ ਸਾਡੇ ਬਹਿਣ ਵਾਲੀ ਜਗ੍ਹਾ ਬਣਾਈ ਸਰਪੰਚ ਸਾਹਿਬ ਨੇ ਸਰਕਾਰੀ। ਤੇ ਆਹ ਲੜੀਆਂ ਮੇਰੇ ਹਿਸਾਬ ਨਾਲ ਸਾਰੀਆਂ ਚੱਲ ਚੁੱਕੀਆਂ ਵਾ। ਤੇ ਨਾਲੇ ਸਾਡਾ ਪਿੰਡ ਵੇਖ ਲਓ।
ਆ ਤੂੰ ਥੋੜੀ ਡਾਊਨ ਡਾਊਨ ਤੂੰ ਡਾਊਨ ਡਾਊਨ ਨਹੀਂ ਲੱਗਣ।
ਹੈਂ?
ਤੂੰ
ਹਾਲੇ ਥੋੜਾ ਚਾਨਣ ਬਈ ਬਿਜਲੀ ਪੁਜਲੀ ਘੱਟ ਵੱਧ ਹੋਊਗੀ, ਕੋਈ ਨੀ। ਨਾਲੇ ਸਾਡਾ ਪਿੰਡ ਵੇਖ ਲਓ ਤੇ ਨਾਲੇ ਤੁਹਾਨੂੰ ਸਾਰੇ ਪਿੰਡ ਦੀਆਂ ਲੜੀਆਂ ਵਿਖਾਉਣੀਆਂ।
ਉਹ ਜਿਵੇਂ ਗੁਰਦੁਆਰੇ ਉਹ ਹੋ ਜਾਂਦੇ ਜਿਹੜੇ
ਹੈਂ, ਗੁਰਦੁਆਰੇ ਦੇ ਵਿੱਚ ਦੀ ਲੰਘਣਾ ਈ।
ਅੰਦਰਲੇ।
ਹਾਂ,
ਅੱਛਾ, ਕਲਿਆਣ ਪੈਣ ਪੈਣ ਹੁੰਦੀ
ਤੇ ਲੜੀਆਂ ਲੜੀਆਂ ਤੁਹਾਨੂੰ ਵਿਖਾਉਣ। ਇੱਧਰਲੀ ਸਾਈਡ ਜਗੀਆਂ ਨੀ ਹਲੇ।
ਇੱਧਰ। ਹਾਂ, ਇੱਧਰ ਉੱਧਰਲੇ ਗਏ।
ਉਹ ਜਰਾ ਅੰਦਰਲੇ ਗੁਰਦੁਆਰੇ ਹੈਂ,
ਹਾਂ,
ਉਹਨਾਂ ਚਿਰ ਆਏ ਤੁਹਾਨੂੰ ਪਿੰਡ ਦੇਰ ਸਾਹਿਬ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਦਾ ਦੂਜਾ ਗੁਰਦੁਆਰਾ ਦਿਖਾਉਣੇ ਆ।
ਅੰਦਰਲੇ ਅੰਦਰਲਾ।
ਅੰਦਰਲਾ ਨਹੀਂ, ਜਨਮ ਸਥਾਨ। ਅੰਦਰਲਾ ਤੇ ਆਪਣਾ ਵਾ ਦਦੇਹਰ ਵਾਲਿਆਂ ਦਾ, ਦੂਜਿਆਂ ਨੂੰ ਨੀ ਨਾ ਪਤਾ। ਤੇ ਆਜੋ ਤੁਹਾਨੂੰ ਜਨਮ ਸਥਾਨ ਦਾ ਵਿਜ਼ਿਟ ਕਰਾਉਣੇ ਆ।
ਆਪਾਂ ਕਰਦੇ ਆ ਅੰਦਰਲਾ ਗੁਰਦੁਆਰਾ, ਅੰਦਰਲਾ ਹੀ ਕਰਾਂਗੇ।
ਤੇ ਹਾਂ ਲੋ, ਕਿਸੇ ਨੂੰ ਨੀ ਨਾ ਪਤਾ ਲੱਗਣਾ ਅੰਦਰਲਾ ਕਿਹੜਾ ਵਾ। ਤੇ ਜੇ ਤੁਸੀਂ ਵੀਡੀਓ ਨਾਲ ਜੁੜੇ ਰਹੋ, ਆਪਣਾ ਪਿੰਡ ਵਾਲਾ ਕੋਈ ਵੀਰ ਬਾਹਰੋਂ ਵੇਖਦਾ ਹੋਵੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆ ਲਓ ਜੀ,
ਡਾਊਨ ਡਾਊਨ ਜੀ ਹੋਣਾ।
ਇਹ ਜੇ ਜਨਮ ਸਥਾਨ ਤੇ ਦੂਸਰਾ ਪਹਿਲਾ ਗੁਰਦੁਆਰਾ ਸੀ ਤਪ ਸਥਾਨ, ਤੇ ਉੱਥੇ ਮੇਲਾ ਵਾ। ਇੱਥੇ ਹੁੰਦਾ ਜੇ 16 ਵਿਸਾਖ ਨੂੰ, ਤੇ ਉੱਥੇ ਆਪਣਾ ਮੇਲਾ ਹੁਣ 4-5 ਦਸੰਬਰ ਨੂੰ।
ਇੱਥੇ ਤਾਂ ਨਾਲ ਹੀ ਲੱਗਾ।
ਤੇ ਵੇਖ ਸਕਦੇ, ਪਰ ਮੇਲਾ ਦੋਵਾਂ ਗੁਰਦੁਆਰਿਆਂ ਦੇ ਨਾਲ ਹੀ ਇਕੱਠਾ ਹੀ ਹੁੰਦਾ।
ਇੱਧਰ ਗਾਲਾਂ ਹੀ ਲੱਗਦਾ ਮੇਲਾ।
ਆਹ ਸਰੋਵਰ ਜੇ
ਇੱਧਰ ਮੇਲਾ ਲੱਗਣ ਡਿਆ ਹੀ।
ਇੱਕ ਡੱਗੇ ਇੱਕ ਮਿੰਟ ਆ ਬੱਸ ਬਾਬਿਆਂ ਦੀ। ਤੇ ਆ ਦੇਖ ਸਕਦੇ ਨੇ, ਚੱਕਣਾ ਕਾਹਤੋਂ ਆ, ਬਸ ਤੋਰ ਲਾ। ਹਲ ਆਪਾਂ ਸਜਾਵਟ ਹੀ ਵਿਖਾਉਣੀ ਆ ਸਾਰੇ ਪਿੰਡ ਨੂੰ।
ਚਲੋ।
ਤੇ ਆਹ ਜਨਮ ਸਥਾਨ ਸਜਾਇਆ ਗਿਆ ਵਾ, ਗੁਰਦੁਆਰਾ ਜਨਮ ਸਥਾਨ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ, ਪਿੰਡ ਦਦੇਹਰ ਸਾਹਿਬ।
ਬੰਦ ਕਰਦੇ।
ਤੇ Sarhali sahib ਵਾਲੇ ਬਾਬੇ ਵੀ ਕਿਸੇ ਦੀਆਂ ਲੱਤਾਂ ਹੀ ਨਾ ਮਾਰਦੀ ਨਿਰਦੀ ਤੇ ਜਾਂਦੀ ਆ। ਹੈਂ, ਆਂਦਾ ਰੇੜ ਬੜਾ ਗੁਰਦੁਆਰਾ ਉੱਚੇ ਥਾਂ ਤੇ ਬੜਾ, ਮੁੰਡਾ ਨਾ ਰਿੜਦੀ ਜਾਂਦੀ। ਮੈਂ ਕਿਹਾ ਕਿਸੇ ਦੀਆਂ ਲੱਤਾਂ ਥਾਣੀ ਨਾ ਕੱਢਦੀ।
ਜਦੋਂ ਸਾਡਾ ਲਾਉਣਾ ਨਹੀਂ ਨਾ ਕੋਈ ਬੜਾ ਪਿਆ।
ਤੇ ਹਨੇਰਾ ਹੋ ਗਿਆ, ਇਹ ਸਭ ਤੋਂ ਜ਼ਿਆਦੀ ਆ। ਹਲੇ ਜਗੀਆਂ ਕਿ ਨਹੀਂ? ਹੈਂ, ਚੱਲ ਇੱਧਰ ਨੂੰ ਜਾਂਦੇ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਹੁਣ ਕਿੱਧਰ ਪੈਂਦਾ?
ਵੇਖਦੇ ਆ ਗਾੜੀ ਜਗੀਆਂ ਹੋਣੀਆਂ। ਲਾ ਲੜੀਆਂ ਜੀ ਸਾਰੇ ਲੱਗੀਆਂ ਵਾ, ਕਈ ਥਾਵਾਂ ਤੇ ਹਲੇ ਜਗੀਆਂ ਨਹੀਂ ਆ। ਤੇ ਅੱਗੇ ਵੇਖਦੇ ਭਲਾ ਆਪਾਂ ਦੂਸਰੇ ਪਿੰਡ ਦੇ ਦੂਸਰੇ ਪਾਸੇ, ਕਿਉਂਕਿ ਹਲੇ ਕਈ ਥਾਵਾਂ ਤੇ ਕੋਈ ਰੱਖ ਬਿਜਲੀ ਬੁਜਲੀ ਲਾਉਣ ਵਾਲੀ ਆ।
ਦੂਸਰੇ ਪਿੰਡ ਦੇ ਕਿੱਧਰ ਮੇਰਾ
ਤੇ ਨਾਲੇ ਆਪਾਂ
ਜਾਂ ਫਿਰ ਆਉਣਾ ਕਿੱਧਰ ਹੈਗਾ ਨਾ ਹਨੇਰਾ ਜਿਹਾ ਹੋ ਗਿਆ।
ਮਿਲਦੇ ਆ ਵੀਰ ਨੂੰ ਜਿਹਨੇ ਲੜੀਆਂ ਲਾਈਆਂ ਵਾ।
ਆਹ ਆਪਾਂ ਪਿੰਡ ਦੀ ਦੂਜੀ ਸਾਈਡ ਤੇ ਆ ਚੁੱਕੇ ਹਾਂ ਤੇ ਲੜੀਆਂ ਹਲੇ ਜਗਣਗੀਆਂ ਵੀ।
ਲੜੀਆਂ।
ਕੋਈ ਹਲੇ ਬਿਜਲੀ ਬਾਜਲੀ ਦੀ ਪ੍ਰੋਬਲਮ ਹੋਣੀ ਥੋੜੀ ਬਾਤੀ।
ਲੜੀਆਂ ਇਹ ਕਈਆਂ ਨੇ ਦੁਬਈ ਵੀ ਲੱਗੀਆਂ।
ਇਹ ਜਗ੍ਹਾ ਕਿਸੇ ਨੇ ਥੋੜਾ ਜਗਾਉਣੀਆਂ ਵਾ।
ਉਹ ਤਾਂ ਇੱਥੇ ਟਰੈਕ ਹੀ ਲੱਗਿਆ।
ਟਰੈਕਟਰ ਨਹੀਂ ਲੱਗੀਆਂ, ਕਈ ਤਾਂ ਮੈਂ ਤਾਰਾਂ ਤੂਰਾਂ ਲੈ ਗਈਆਂ ਵਾ, ਹਲੇ ਲਾਉਣ ਵਾਲੀਆਂ ਵਾ ਤਾਰਾਂ। ਤੇ ਕਿਉਂਕਿ ਉਹਨਾਂ ਦਾ ਇਹ ਮਕਸਦ ਇਹ ਆ ਕਿ ਸਾਰੇ ਲੱਗ ਜਾਣ ਫੇਰ ਹੀ ਜਗਣਾ। ਤੇ ਮੇਰੇ ਹਿਸਾਬ ਨਾਲ ਸੜਕ ਵਾਲੀਆਂ ਜਗਣ ਡੀਆਂ ਹੋਣੀਆਂ।
ਯਾਰ ਤੈਨੂੰ ਦਵਾਰਾ ਪਾ।
ਤੇ ਜੇ ਕੋਈ ਵੀਰ ਭਰਾ ਪਿੰਡੋਂ ਵੇਂਹਦਾ ਹੋਵੇ ਤੇ ਆਪਣਾ ਜਿਹਦਾ ਘਰ ਆਇਆ ਹੋਵੇ ਉਹ ਕਮੈਂਟ ਜ਼ਰੂਰ ਕਰੇ, ਕਿਉਂਕਿ ਹੁਣ ਤੇ ਹਨੇਰਾ, ਬਾਅਦ ਚ ਕਹੋਗੇ ਤੇ ਸਾਰੇ ਪਿੰਡ ਦਾ ਟੂਰ ਦੇ ਦਾਂਗੇ ਤੁਹਾਨੂੰ।
ਯਾਰ ਮੈਨੂੰ ਤਾਂ ਉੱਥੇ ਤੇ ਬੰਦਾ।
ਹੈਂ, ਇਹ ਆਖੀ ਜਾਂਦਾ ਵਾ?
ਮੈਂ ਤੇ
ਸਹੀ ਤੇ ਮੈਨੂੰ ਮਗਰੋਂ ਸੁੱਟਣ ਦੇ।
ਉਹ ਨਹੀਂ, ਡਰਾਈਵਰ ਦੀ ਭਰੋਸਾ।
ਅੱਗੇ ਤੇਰੀਆਂ ਲੱਤਾਂ 'ਚ ਵੱਜਾ ਕਿ ਨਹੀਂ ਸਿੱਧਾ?
ਨਹੀਂ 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 ਵੱਜਾ ਮਸ।
ਵੱਜਿਆ ਕਿਉਂ ਨਹੀਂ? ਮੈਂ ਤੇ ਆ ਵੇਖਣ ਡਿਆ ਵਾਂ।
ਉਹ ਨਹੀਂ ਵੱਜਾ, ਮਾਂ ਪਤਾ ਨਹੀਂ ਲੱਗਾ ਨੀ ਮੈਨੂੰ।
ਇਹਨਾਂ ਤੇ ਲੜੀਆਂ ਸਾਰੇ ਲੱਗੀਆਂ ਹੋਈਆਂ ਵਾ ਤੇ ਪਰ ਹਾਲੇ ਜਗੀਆਂ ਨਹੀਂ ਆ, ਕਹਿੰਦੇ ਜਗ ਪੈਣਗੀਆਂ ਬਸ
ਇਹ ਕੰਮ ਕਿੱਡਾ ਵੱਡਾ ਵਾ।
ਥੋੜਾ। ਹਾਂ, ਬਹੁਤ ਤਗੜਾ, ਬਹੁਤ ਤਗੜਾ ਕੰਮ ਆ।
ਸਾਰਾ ਪਿੰਡ ਨੂੰ ਜਗਮਗ ਜਗਮਗ ਬਣੀ। ਤੇ ਡਰੋਨ ਛੱਡ ਕੀਤਾ ਰੇ ਬਾਉਂਡਰੀ ਹੋ ਜਾਣੀ।
ਡਰੋਨ ਲਈ ਯਾਰ, ਕੋਈ ਵੀਰ ਭਰਾ ਸੁਣਦਾ ਹੋਵੇ ਇਹ ਜਿਹੜਾ ਕਿਤੇ ਗਰੀਬ।
ਨਹੀਂ, ਕਿਰਾਏ ਤੇ ਭੇਜਦੇ ਯਾਰ।
ਕਿਰਾਏ ਤੇ ਲੈ ਕੇ ਸਰਹਾਲੀਓਂ ਕੱਲ ਨੂੰ ਲਈਏ, ਫਿਰ ਲਈਏ ਸ਼ਾਟ ਦੋ ਚਾਰ।
ਕੱਲ ਹੀ ਲੈਂਦੇ ਆ।
ਪੁੱਛ ਲੈਨੇ ਕੀ ਹਿਸਾਬ ਕਿਤਾਬ ਆ, ਉਹਨੂੰ ਆਖਾਂਗੇ ਮੈਂ ਸ਼ਾਟ ਲੈਣੀ ਆ, ਤੂੰ ਲੈ ਕੇ ਤੇ ਦੇ ਆ। ਹੈਂ, ਬਣਾਈਏ ਕੱਲ ਨੂੰ, ਸਾਰੇ ਪਿੰਡ ਦੇ ਘਰੇ ਘਰੇ ਘੁਮਾਈਏ।
ਹਾਂ, ਇੱਕ ਵਾਰੀ ਘੁਮਾ ਲੈਂਦੇ ਆ। ਤੇ ਆਪਣੀ ਤੋਂ ਆਪਣਾ ਘਰ ਹੀ ਬਣਾ ਵਿਖਾਵਾਂਗੇ, ਵਧੀਆ ਹੀ ਬਣਾਉਂਦੇ ਆ।
ਬਾਹਰ ਦੀ ਸਾਈਡ ਆ ਗਈ, ਪਰ ਹਲੇ ਲੜੀਆਂ ਨਹੀਂ ਜਗੀਆਂ ਕਿਉਂਕਿ
ਵਧੀਆ ਨਹੀਂ ਜਾਂਦੇ।
ਹੈਂ
ਕਿੰਨੇ ਕੁ ਪੈਸੇ ਲੈਂਦੇ?
ਫੋਟੋਗ੍ਰਾਫਰਾਂ ਕੋਈ ਹੁੰਦੇ ਆ ਡਰੋਨ ਜਿਹੜੇ।
ਤੇ ਪੈਸੇ ਕਿੰਨੇ ਕੁ ਲੈਂਦੇ ਆ?
ਪੈਸੇ ਵੇਖੀ ਉਹ ਪੁੱਛਾਂਗੇ। ਹਲੇ ਬਿਜਲੀ ਹੈ ਨੀ ਇਹਨਾਂ ਸਾਈਡਾਂ ਤੇ।
ਉਹ ਗੁੱਡੇ ਵਾਲੇ ਆ ਗਏ ਉਹ ਇਹਨਾਂ ਨੂੰ।
ਆਹੋ, ਹਲੇ ਬਿਜਲੀ ਹੈ ਨੀ ਇਹਨਾਂ ਸਾਈਡਾਂ ਤੇ। ਹੈਂ, ਆਵੇ ਆਹ ਸਾਈਡ ਤੇ ਬਿਜਲੀ ਹੈ ਨੀ ਆ।
ਨਹੀਂ ਕਹਿ ਸਕਦੇ। ਆਹੋ, ਇਹ ਆਪਣੀ ਵਾਲੀ ਤਾਂ।
ਤਾਂ ਨੀ ਜਗੀਆਂ, ਤਾਂ ਹੀ ਨੀ ਜਗੀਆਂ।
ਯਾਰ ਨੋਵਾ।
ਨੋਵਾ।
ਨੋਵਾ ਵਾਲੇ ਲੋਕਾਂ ਨੇ ਪੀਲੀਆਂ ਲਾਈਟਾਂ ਲਵਾਈਆਂ ਹੀ ਹੁੰਦੀਆਂ ਸੀ।
ਪੀਲੀਆਂ ਵੀ ਹੁੰਦੀਆਂ, ਚਿੱਟੀਆਂ, ਦੋ ਤਰ੍ਹਾਂ ਦੇ ਰੰਗ ਕੱਢਤੀਆਂ ਵਾ। ਤੇ ਆਹ ਲੜੀਆਂ
ਆਹ ਜਿਹੜੀ ਖੂਹ ਜਾਂਦੀ ਗਾੜੀ ਤੇ ਹੈ ਲਈ ਯਾਰ।
ਇੱਥੇ ਭਲਾ ਡੱਕੀਆਂ ਲੜੀਆਂ ਵਾਲੇ ਬੰਦੇ ਆ, ਹੋਰ ਕੋਈ ਆ।
ਹੋਰ ਕੀ।
ਇਹ ਦੂਜੇ ਜਾਂਦੇ ਆ।
ਨਹੀਂ, ਉਹ ਟਾਵਰ ਵਾਲੇ, ਟਾਵਰ ਵਾਲੇ ਤੇ ਇੱਧਰਲੀ ਸਾਈਡ ਵੀ ਹੈਗੀਆਂ। ਮੈਂ ਕਿਹਾ ਬਿਜਲੀ ਹੈ ਨਹੀਂ ਇੱਧਰਲੀ ਸਾਈਡ।
ਆਹ ਤੇ ਟੰਗੀਆਂ ਨਹੀਂ ਜੇ।
ਟੰਗੀਆਂ ਨਹੀਂ, ਹਾਂ ਹਲੇ ਟੰਗੀਆਂ ਨਹੀਂ, ਹਲੇ ਉਹ ਗੱਡਣ ਡਿਆ ਨਾ।
ਜਿਹਦਾ ਪੂਰਾ ਗੁਰਦੁਆਰੇ ਤੱਕ ਪਰ ਬਹੁਤ ਵੱਡਾ ਕੰਮ ਹੈ।
ਆਹ ਸਾਡੇ ਪਿੰਡ ਦਾ ਵਿਆਹ ਵੇਖ ਲਓ।
ਅੱਜ ਵਿਆਹ।
ਹਾਂ, ਯੈਸ, ਵੇਖੀ ਕਿਸੇ ਦੇ ਵਿੱਚ ਨਾ ਮਾਰ ਲਈ। ਸਹੀ ਜੇ, ਸਹੀ ਜੇ, ਬਿਲਕੁਲ ਸਹੀ ਜੇ, ਬਿਲਕੁਲ ਸਹੀ ਜੇ।
ਔਰ ਮਨੋਹਰ
ਕਿੱਦਾਂ?
ਕੌਣ?
ਮੈਂ ਆ। ਮੈਨੂੰ ਲੱਗਦੀ ਤਾਰਾਂ ਤੂਰਾਂ ਜੁੜ ਗਈਆਂ, ਬਿਜਲੀ ਨਹੀਂ ਆਉਣ ਡਈ ਇੱਧਰਲੀ ਸਾਈਡ। ਮੈਨੂੰ ਲੱਗਦਾ ਤਾਰਾਂ ਤੂਰਾਂ ਜੁੜ ਗਈਆਂ ਕਿਸੇ ਬੰਨੇ।
ਆਪਣੀ ਨਹੀਂ ਆਉਂਦੀ।
ਹੈਂ?
ਆਪਣੀ ਨਹੀਂ ਆਉਂਦੀ।
ਆਪ ਸਾਰੇ ਹੀ ਚਲੇ ਗਏ ਆ। ਚੱਲ ਆਪਣੇ ਘਰ।